ਦਾ ਸਿਰ ਦਾ ਸਹੀ ਜੋ ਜਿਸ ਉਸ ਨੂੰ ਗਏ ਨੂੰ ਸਾਲ ਦੋ ਸਾਲ ਹੋ ਗਏ, ਪਰ ਉਸ ਤੋਂ ਬਾਅਦ ਘਰ ਦੀ ਛੱਤ ਜੋ ਕਿ ਅਮ, ਭਾਰੀ ਬਾਰਿਸ਼ ਕਾਰਨ ਬਾਲੇ ਟੁੱਟ ਗਏ ਤੇ ਛੱਤ ਥੱਲੇ ਡਿੱਗ ਗਈ। ਤੇ ਆਹ ਜਿਹੜਾ ਆ ਪੱਲਾ ਲਾਇਆ ਹੋਇਆ, ਇਹ ਕਿਹਨਾਂ ਨੇ ਦਿੱਤਾ ਵਾ?
ਇਹ ਇਹ ਮੰਡੀਓਂ ਲਿਆਂਦਾ ਸੀ ਤੇ ਹੁਣ ਉਹ ਵੀ ਮੰਗਦੇ ਪਏ ਕਿ
ਮਕਾਨ ਦਾ ਜੋ ਖਰਚਾ ਹੈ ਉਹ ਕੋਈ ਕਰ ਸਕੇ ਤਾਂ ਠੀਕ ਹੈ, ਕਿਉਂਕਿ ਆ ਜੋ ਉੱਤੇ ਪੱਲਾ ਤੁਸੀਂ ਦੇਖ ਰਹੇ ਹੋ, ਇਹ ਵੀ ਮੰਡੀ ਵਾਲਿਆਂ ਨੇ ਦਿੱਤਾ ਸੀ, ਉਹ ਵੀ ਮੰਗ ਰਹੇ ਨੇ। ਸਤਿ ਸ੍ਰੀ ਅਕਾਲ ਜੀ, ਮੈਂ ਬਲ ਮਗਰਿੰਦਪੁਰਾ ਆਪ ਜੀ ਦੇ ਨਾਲ ਇੱਕ ਐਸੀ ਕਹਾਣੀ ਲੈ ਕੇ ਆਇਆ ਕਿ ਤੁਸੀਂ ਕਹਾਣੀ ਸੁਣ ਕੇ ਇੱਕ ਵਾਰੀ ਸੋਚਣ ਤੇ ਮਜਬੂਰ ਹੋਵੋਗੇ, ਅੱਖਾਂ ਵੀ ਨਮ ਹੋਣਗੀਆਂ, ਕਿਉਂਕਿ ਅਹ, ਜਿਸ ਭੈਣ ਨਾਲ ਅਸੀਂ ਅੱਜ ਗੱਲਬਾਤ ਕਰਨ ਪਹੁੰਚੇ ਹਾਂ, ਉਸ ਭੈਣ ਦਾ ਸਭ ਤੋਂ ਪਹਿਲਾਂ ਦਾ ਸਿਰ ਦਾ ਸਹੀ ਜੋ ਜਿਸ ਉਸ ਨੂੰ ਗਏ ਨੂੰ ਸਾਲ ਦੋ ਸਾਲ ਹੋ ਗਏ, ਪਰ ਉਸ ਤੋਂ ਬਾਅਦ ਘਰ ਦੀ ਛੱਤ ਜੋ ਕਿ ਅਮ, ਭਾਰੀ ਬਾਰਿਸ਼ ਕਾਰਨ ਬਾਲੇ ਟੁੱਟ ਗਏ ਤੇ ਛੱਤ ਥੱਲੇ ਡਿੱਗ ਗਈ। ਸੋ ਆਪਾਂ ਭੈਣ ਨਾਲ ਗੱਲਬਾਤ ਕਰਦੇ ਹਾਂ ਤੇ ਤੁਸੀਂ ਸੁਣਿਓ ਤੇ ਤੁਸੀਂ ਵੱਧ ਤੋਂ ਵੱਧ ਜਿੰਨੀ ਕੁ ਮਦਦ ਕਰ ਸਕਦੇ ਹੋ ਜ਼ਰੂਰ ਮਦਦ ਕਰਿਓ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ, ਅਹ, ਕਿੱਥੇ ਕੁ ਆ ਪਿੰਡ ਆਪਣਾ, ਘਰ ਕਿੱਥੇ ਆ?
ਇਹ ਸ਼ਹਿਰਾ ਗਰਾਊਂਡ ਹੈ।
ਠੀਕ ਆ। ਤੇ ਅਹ, ਤੁਹਾਡੇ ਪਤੀ ਨੂੰ ਕੀ ਹੋਇਆ?
ਉਹਨਾਂ ਨੂੰ ਹਲਕੀ ਕੁੱਤੇ ਦੀ ਸ਼ਿਕਾਇਤ ਹੋਈ ਸੀ।
ਅੱਛਾ ਜੀ।
ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ।
ਅੱਛਾ ਜੀ। ਤੇ ਕਮਾਉਣ ਵਾਲਾ ਘਰੇ ਕੌਣ ਆ ਜੀ?
ਕੋਈ ਨਹੀਂ।
ਤੇ ਅਹ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਘਰਾਂ ਦੇ ਕੰਮ ਧੰਦੇ ਕਰਦੇ।
ਠੀਕ ਆ। ਤੇ ਬੱਚੇ ਕਿੰਨੇ ਆ ਤੁਹਾਡੇ?
ਬੱਚੇ ਤਿੰਨ।
ਠੀਕ ਆ।
ਜੀ, ਦੋ ਕੁੜੀਆਂ ਇੱਕ ਕਾਕਾ।
ਠੀਕ ਆ। ਤੇ ਛੱਤ ਕਦੋਂ ਦੀ ਡਿੱਗੀ ਹੋਈ ਆ?
ਮਹੀਨਾ ਹੋ ਚੱਲਿਆ।
ਹਾਂ, ਠੀਕ। ਤੇ ਆਹ ਜਿਹੜਾ ਆ ਪੱਲਾ ਲਾਇਆ ਹੋਇਆ, ਇਹ ਕਿਹਨਾਂ ਨੇ ਦਿੱਤਾ ਵਾ?
ਇਹ ਇਹ ਮੰਡੀਓਂ ਲਿਆਂਦਾ ਸੀ ਤੇ ਹੁਣ ਉਹ ਵੀ ਮੰਗਦੇ ਪਏ ਕਿ ਮੰਡੀ ਦਾ ਸੀਜ਼ਨ ਆ ਗਿਆ ਤੇ ਸਾਨੂੰ ਤਰਪਾਲ ਚਾਹੀਦੀ ਹੈ।
ਠੀਕ ਆ। ਸੋ ਆਪਾਂ ਕੋਈ ਇਵੇਂ ਦੀਆਂ ਸਟੋਰੀਆਂ ਕਰਨੀਆਂ ਤਾਂ ਨਹੀਂ ਬਣਦੀਆਂ, ਪਰ ਦਿਖਾਉਣਾ ਵੀ ਜ਼ਰੂਰੀ ਆ, ਕਿਉਂਕਿ ਇਹੋ ਜਿਹੇ ਮਦਦ ਅੱਜ ਕੱਲ੍ਹ ਲੋਕ ਬਹੁਤ ਕਰ ਰਹੇ ਨੇ, ਪਰ ਇਹੋ ਜਿਹੇ ਜ਼ਰੂਰਤਮੰਦ ਦੀ ਮਦਦ ਕਰੋਗੇ, ਸਹੀ ਜਗ੍ਹਾ ਤੇ ਦਾ ਦਾਨ ਪੁੰਨ ਕਰੋਗੇ, ਤਾਂ ਤੁਹਾਡਾ ਦਾਨ ਵੀ ਲੱਗੇਗਾ ਤੇ ਤੁਹਾਨੂੰ ਅਸੀਸਾਂ ਵੀ ਮਿਲਣਗੀਆਂ। ਸੋ ਦਾਨੀ ਸੱਜਣਾਂ ਨੂੰ ਤਾਂ ਅਸੀਂ ਇਹੀ ਕਵਾਂਗੇ ਕਿ ਭੈਣ ਦਾ ਜੋ ਮਕਾਨ ਦਾ ਜੋ ਖਰਚਾ ਹੈ ਉਹ ਕੋਈ ਕਰ ਸਕੇ ਤਾਂ ਠੀਕ ਹੈ, ਕਿਉਂਕਿ ਆ ਜੋ ਉੱਤੇ ਪੱਲਾ ਤੁਸੀਂ ਵੇਖ ਰਹੇ ਹੋ, ਇਹ ਵੀ ਮੰਡੀ ਵਾਲਿਆਂ ਨੇ ਦਿੱਤਾ ਸੀ, ਉਹ ਵੀ ਮੰਗ ਰਹੇ ਨੇ। ਤੇ ਸੋ ਕਿਉਂਕਿ ਦੋ ਤਿੰਨ ਦਿਨ ਚ ਮੰਡੀਆਂ ਦਾ ਕੰਮ ਸ਼ੁਰੂ ਹੋ ਜਾਣਾ, ਉਹਨਾਂ ਨੇ ਲੈ ਜਾਣਾ, ਫਿਰ ਭੈਣ ਹੁਣੀ ਕਿੱਥੇ ਰਹਿਣਗੇ? ਕਿਉਂਕਿ ਗਾਂਹ ਸਰਦੀਆਂ ਵੀ ਆ ਰਹੀਆਂ ਨੇ, ਜਵਾਨ ਧੀਆਂ ਨੇ, ਤੇ ਕਿੱਥੇ ਲੈ ਕੇ ਬਹਿਣਗੇ ਭੈਣ? ਇੱਕ ਵਾਰੀ ਤਾਂ ਰੋ ਪਏ ਸਨ ਕਿ ਅਸੀਂ ਕਿੱਥੇ ਰਵਾਂਗੇ। ਤੋਂ ਸੋ ਵੱਧ ਤੋਂ ਵੱਧ ਭੈਣ ਦੀ ਮਦਦ ਕਰਨ ਦੀ ਆਪਾਂ ਕੋਸ਼ਿਸ਼ ਕਰੀਏ। ਅਸੀਂ ਵੀ ਜਿੰਨੇ ਕੁ ਸਾਨੂੰ ਸੱਜਣ ਜਾਣਦੇ ਨੇ, ਅਸੀਂ ਉਹਨਾਂ ਤੱਕ ਗੱਲ ਪਹੁੰਚਾਵਾਂਗੇ, ਭੈਣ ਦੀ ਵੱਧ ਤੋਂ ਵੱਧ ਮਦਦ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਕੇ ਕਿਸੇ ਦਾਨੀ ਸੱਜਣ ਤੱਕ ਵੀਡੀਓ ਜ਼ਰੂਰ ਪਹੁੰਚਾਇਓ। ਧੰਨਵਾਦ।